A B P Sanjha ਲਗਾਤਾਰ ਸਰਹੱਦ ਤੇ ਰਹਿਣ ਵਾਲੇ ਲੋਕਾਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਬਾਰੇ ਜਾਣਕਾਰੀ ਇਕੱਤਰ ਕਰ ਰਿਹਾ ਹੈ ਔਰ ਜਾਇਜ਼ਾ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਲੋਕਾਂ ਨੂੰ ਕੀ ਕੀ ਦਿੱਕਤਾਂ ਪੇਸ਼ ਆ ਰਹੀਆਂ ਨੇ। ਸਰਕਾਰ ਵੱਲੋਂ ਤਾਂ ਆਦੇਸ਼ ਜਾਰੀ ਕਰ ਦਿੱਤਾ ਗਿਆ ਕਿ ਦਸ ਕਿਲੋਮੀਟਰ ਦਾ ਜੋ ਇਲਾਕਾ ਹੈ ਭਾਰਤ ਪਾਕਿਸਤਾਨ ਸਰਹੱਦ ਦੇ ਨਾਲ ਲੱਗਦਾ, ਉਸ ਨੂੰ ਖਾਲੀ ਕਰ ਦਿੱਤਾ ਜਾਵੇ, ਪਰ ਸਰਕਾਰ ਦੇ ਦਾਅਵੇ ਖੋਖਲੇ ਸਾਬਤ ਇਸ ਲਈ ਨਜ਼ਰ ਆ ਰਹੇ ਨੇ ਕਿਉਂਕਿ ਸਰਕਾਰੀ ਅਧਿਕਾਰੀਆਂ ਵੱਲੋਂ ਹਾਲੇ ਤੱਕ ਸਰਹੱਦ ਦੇ ਨਾਲ ਲੱਗਦੇ ਕਿਸੇ ਵੀ ਪਿੰਡ ਤੱਕ ਪਹੁੰਚ ਨਹੀਂ ਕੀਤੀ ਗਈ। ਮੈਂ ਤੁਹਾਨੂੰ ਸਭ ਤੋਂ ਪਹਿਲਾਂ ਇਸ ਪਿੰਡ ਬਾਰੇ ਦੱਸਣਾ ਚਾਹੁੰਦਾ ਜਿਸ ਪਿੰਡ ਦੇ ਵਿੱਚ ਇਸ ਵੇਲੇ ਅਸੀਂ ਮੌਜੂਦ ਹਾਂ। ਚੱਕ ਅੱਲਾ ਬਖਸ਼ ਇਸ ਪਿੰਡ ਦਾ ਨਾਮ ਹੈ ਔਰ ਭਾਰਤ ਪਾਕਿਸਤਾਨ ਦੀ ਜੋ ਅੰਤਰਰਾਸ਼ਟਰੀ ਸੀਮਾ ਹੈ, ਸਰਹੱਦ ਹੈ, ਉਸ ਤੋਂ ਬੇਹੱਦ ਕਰੀਬ ਹੈ ਇਹ ਪਿੰਡ। ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਮੇਰੇ ਬਿਲਕੁਲ ਸਾਹਮਣੇ ਜੋ ਫੈਂਸਿੰਗ ਹੈ ਉਸ ਦੇ ਦੂਸਰੇ ਪਾਸੇ ਪਾਕਿਸਤਾਨ ਹੈ ਔਰ ਬਿਲਕੁਲ ਫੈਂਸਿੰਗ ਦੇ ਇਸ ਪਾਸੇ ਜੋ ਘਰ ਨੇ ਉਹ ਵੀ ਤੁਸੀਂ, ਮੈਂ ਕੋਸ਼ਿਸ਼ ਕਰਾਂਗਾ ਕੈਮਰੇ ਰਾਹੀਂ ਤੁਹਾਨੂੰ ਦਿਖਾਉਣ ਦੀ ਕਿ ਬਿਲਕੁਲ ਸਾਹਮਣੇ ਇਹ ਲੋਕ ਰਹਿੰਦੇ ਨੇ। ਜੇਕਰ ਜੰਗ ਵਰਗਾ ਕੋਈ ਹਾਲਾਤ ਬਣਦੇ ਨੇ ਜਾਂ ਕੁਝ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਇਸ ਪਿੰਡ ਦਾ ਨੁਕਸਾਨ ਹੋਏਗਾ। ਪਰ ਫਿਲਹਾਲ ਇਹਨਾਂ ਲੋਕਾਂ ਦਾ ਕਹਿਣਾ ਕਿ ਸਰਕਾਰ ਵੱਲੋਂ ਆਦੇਸ਼ ਤਾਂ ਜਾਰੀ ਕਰ ਦਿੱਤੇ ਗਏ ਕਿ ਪਿੰਡ ਨੂੰ ਖਾਲੀ ਕਰ ਦਿੱਤਾ ਜਾਵੇ, ਪਰ ਇਹ ਲੋਕ ਆਪਣੇ ਪਸ਼ੂ, ਆਪਣੇ ਘਰ ਔਰ ਘਰਾਂ ਦੇ ਵਿੱਚ ਜੋ ਸਮਾਨ ਹੈ ਕੀਮਤੀ, ਉਸ ਨੂੰ ਛੱਡ ਕੇ ਨਾ ਜਾਣ ਲਈ ਮਜਬੂਰ ਹਨ। ਇਹਨਾਂ ਦਾ ਕਹਿਣਾ ਹੈ ਕਿ ਜੋ ਔਰਤਾਂ ਤੇ ਬੱਚੇ ਉਹਨਾਂ ਨੂੰ ਆਪਣੇ ਰਿਸ਼ਤੇਦਾਰਾਂ ਕੋਲ ਛੱਡ ਦਿੱਤਾ ਗਿਆ ਹੈ, ਪਰ ਨੌਜਵਾਨ ਅਤੇ ਜੋ ਬਜ਼ੁਰਗ ਹਨ ਉਹ ਹਾਲੇ ਵੀ ਪਿੰਡ ਦੇ ਵਿੱਚ ਮੌਜੂਦ ਨੇ ਕਿਉਂਕਿ ਆਪਣੇ ਘਰਾਂ ਨੂੰ ਛੱਡ ਕੇ ਉਹ ਨਹੀਂ ਜਾਣਾ ਚਾਹੁੰਦੇ। ਪਿੰਡ ਦੇ ਸਰਪੰਚ ਰੂਪ ਸਿੰਘ, ਉਹਨਾਂ ਤੋਂ ਜਾਣਦੇ ਹਾਂ। ਰੂਪ ਸਿੰਘ ਜੀ, ਜਦੋਂ ਸਰਕਾਰ ਦਾ ਆਦੇਸ਼ ਆਇਆ ਕਿ ਪਿੰਡ ਖਾਲੀ ਕਰ ਦਿੱਤੇ ਜਾਣ, ਸਭ ਤੋਂ ਪਹਿਲਾਂ ਉਸ ਵੇਲੇ ਲੋਕਾਂ ਦੇ ਵਿੱਚ ਮਨਾਂ ਦੇ ਵਿੱਚ ਕੀ ਗੱਲ ਸੀ?
ਵੀ ਮਨਾਂ ਦੇ ਵਿੱਚ ਇਹੋ ਹੀ ਹੈ ਵੀ ਟੈਨਸ਼ਨ ਬਹੁਤ ਜੀ, ਵੀ ਟੈਨਸ਼ਨ ਇਹਦਾ ਵੀ ਅੱਗੇ ਵੀ ਇਹ ਕੰਮ ਹੋਇਆ ਤੇ ਟੈਨਸ਼ਨ ਹੀ ਹੁਣ ਵੀ ਬੀਵੀ ਬੱਚੇ ਪਿੱਛੇ ਆ, ਆਪ ਅਸੀਂ ਇੱਥੇ ਆ। ਜੇ ਕੱਲ੍ਹ ਰੋਜ਼ ਨੂੰ ਗੱਲ ਬਣ ਜਾਣ, ਬੀਵੀ ਬੱਚੇ ਪਿੱਛੇ, ਅਸੀਂ ਇੱਥੇ, ਤੇ ਅਸੀਂ ਤੇ ਬਿਹਤਰ ਇਹੋ ਕਹਿੰਦੇ ਆ ਵੀ ਸਾਨੂੰ ਪਿੱਛੇ ਜਗ੍ਹਾ ਮਿਲ ਜੇ ਤੇ ਅਸੀਂ ਪਰਿਵਾਰ ਤੇ ਇੱਕ ਥਾਂ ਬੈਠਾ ਰਵੇ। ਚਲੋ ਜੋ ਕੰਮ ਹੋਣਾ ਜਾਂ ਹਿੱਲ ਜੁਲ ਹੋਣੀ ਉਹ ਸਾਰੇ ਮੁਲਕ ਦੇ ਨਾਲ ਹੋਏਗੇ। ਸਾਡਾ ਸਾਰਾ ਦੋ ਸੌ ਡੇਢ ਸੌ ਗਜ ਤੇ ਜ਼ੀਰੋ ਲਾਈਨ ਆ ਤੇ ਪਿੱਛੇ ਡੇਢ ਸੌ ਦੋ ਸੌ ਗਜ ਤੇ ਡਰੇਨ ਹੈ, ਡਿਫੈਂਸ ਹੈ ਪਈ। ਜੇ ਕੋਈ ਕੱਲ੍ਹ ਨੂੰ ਗੱਲ ਬਣ ਜੇ ਤੇ ਪਿੱਛੋਂ ਵੀ ਸਾਨੂੰ ਤੰਗੀ ਤੇ ਅੱਗੋਂ ਵੀ ਤੰਗੀ ਹੈ ਜੀ।
ਤੇ ਜੇ ਸਰਕਾਰ ਜਿਸ ਤਰ੍ਹਾਂ ਕਹਿ ਰਹੀ ਹੈ ਕਿ ਲੋਕਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ, ਉਹਨਾਂ ਨੂੰ ਹਰ ਸਹੂਲਤ, ਜੇਕਰ ਉਹ ਸਮਾਨ ਲੈ ਕੇ ਇੱਥੋਂ ਕਿਤੇ ਜਾਣਾ ਚਾਹੁੰਦੇ ਆ ਉਹਨਾਂ ਨੂੰ ਗੱਡੀਆਂ ਮਿਲਣਗੀਆਂ, ਜੇਕਰ ਉਹਨਾਂ ਨੂੰ ਰਾਸ਼ਨ ਚਾਹੀਦਾ ਉਹ ਮਿਲੂਗਾ, ਔਰ ਕੈਂਪਾਂ ਦੇ ਵਿੱਚ ਜੇ ਲੋਕ ਰਹਿਣਾ ਚਾਹਣ, ਤੁਹਾਡੇ ਤੱਕ ਹੁਣ ਤੱਕ ਕਿਸੇ ਨੇ ਪਹੁੰਚ ਕੀਤੀ?
ਸਰ ਪਹੁੰਚ ਨਹੀਂ ਅਜੇ ਤੱਕ ਕੀਤੀ। ਬਾਕੀ ਕੈਂਪਾਂ 'ਚ ਅਸੀਂ ਸਮਾਨ ਕਿੱਥੇ ਇੰਨਾ ਰੱਖਾਂਗੇ? ਅਸੀਂ ਸਮਾਨ ਸਮਾਨ ਤੁਹਾਨੂੰ ਪਤਾ ਹੀ ਹੈ, ਘਰ ਦੀ ਚੀਜ਼ ਵਾਸਤੇ ਨਹੀਂ ਚੁੱਕੀ ਨਹੀਂ ਜਾਂਦੀ, ਰੱਖਣੀ ਔਖੀ ਆ। ਮਸਾਂ ਇਹੋ ਹੀ ਆਪੋ ਆਪਣਾ ਕੋਈ ਵੀ ਆ, ਪਿੱਛੇ ਵੀ ਆ ਕੋਈ ਆਪਣੇ ਰਿਸ਼ਤੇਦਾਰ ਵੀ ਆ, ਬੜੀ ਗੱਲ ਇੱਕ ਅੱਧਾ ਜੀ ਰਹਿ ਜਾਏਗਾ। ਸਮਾਨ ਤੇ ਚੁੱਕਣਾ ਨਹੀਂ, ਚੁੱਕੇ ਨਹੀਂ ਜਾ ਸਕਦੇ। ਹੁਣ ਸਮਾਨ ਸਾਡੇ ਘਰੀਂ ਪਿਆ।
ਇਹ ਕੁਝ ਹੋਰ ਵੀ ਮੇਰੇ ਨਾਲ ਲੋਕ ਮੌਜੂਦ ਨੇ ਪਿੰਡ ਦੇ। ਅ, ਬਜ਼ੁਰਗ, ਕੀ ਨਾਂ ਜੀ ਤੁਹਾਡਾ?
ਸਰਦਾਰ ਸੂਬਾ ਸਿੰਘ ਜੀ।
ਸੂਬਾ ਸਿੰਘ ਜੀ, ਦੱਸੋ ਤੁਸੀਂ, ਅ, ਜੇਕਰ ਅਸੀਂ ਪੈਂਹਠ ਜਾਂ ਇਕਹੱਤਰ ਦੀ ਜੰਗ ਦੀ ਗੱਲ ਕਰੀਏ ਜਾਂ ਉਸ ਤੋਂ ਬਾਅਦ ਜਦੋਂ ਕਾਰਗਿਲ ਦੇ ਵਿੱਚ ਜੰਗ ਲੱਗੀ, ਉਦੋਂ ਵੀ ਇੱਥੇ ਲੋਕਾਂ ਨੂੰ ਹਟਾ, ਉਦੋਂ ਕਿੰਨਾ ਕੁ ਨੁਕਸਾਨ ਜਿਹੜਾ ਲੋਕਾਂ ਦਾ ਪਿੰਡ ਦਾ ਹੋਇਆ?
ਉਦੋਂ ਕਾਫੀ ਨੁਕਸਾਨ ਹੋਇਆ, ਸਾਡੇ ਸਾਰੇ ਮੈਨ ਲੱਗੇ ਸੀ ਇੱਥੇ ਤੇ ਕੁਛ ਨਹੀਂ ਸਾਡੇ ਪੱਲੇ ਪਿਆ। ਕੋਈ ਕਣਕਾਂ ਕੁਣਕਾਂ ਪੱਕ ਕੇ ਵਿੱਚੇ ਕਿਰ ਗਈਆਂ ਸੀ, ਬਾਕੀ ਸਾਨੂੰ ਕੋਈ ਇਹਦਾ ਲਾਭ ਨਹੀਂ ਮਿਲਿਆ ਕੋਈ।
ਤੇ ਉਦੋਂ ਸਰਕਾਰ ਵੱਲੋਂ ਮੁਆਵਜ਼ੇ ਦਿੱਤੇ ਗਏ?
ਕੀ ਅੱਥਰੂ ਭੰਜਾਏ, ਦੋ ਦੋ ਚਾਰ ਚਾਰ ਹਜ਼ਾਰ ਰੁਪਈਆ ਕੋਈ ਚੀਜ਼ ਹੁੰਦਾ ਇੱਥੇ, ਚਾਲੀ ਚਾਲੀ ਹਜ਼ਾਰ ਦੀ ਕਣਕ ਨਿਕਲਦੀ ਤੀਹ ਤੀਹ ਦੀ, ਤੇ ਕੀ ਚਾਰ ਚਾਰ ਹਜ਼ਾਰ ਨੂੰ ਕੀ ਕਰਨਾ, ਪੰਜ ਪੰਜ ਹਜ਼ਾਰ ਦਿੱਤਾ ਸੀ, ਇਹ ਤੋਂ ਵੱਧ ਨਹੀਂ।
ਤੇ ਪਿੰਡ ਦੇ ਜ਼ਿਆਦਾਤਰ ਲੋਕ ਜਿਹੜੇ ਉਹ ਖੇਤੀਬਾੜੀ ਦੇ ਨਾਲ ਹੀ ਜੁੜੇ?
ਹਾਂਜੀ, ਖੇਤੀਬਾੜੀ ਦੇ।
ਜਿਸ ਤਰ੍ਹਾਂ ਹੁਣ ਕਣਕ ਅ, ਜਿਹੜੀ ਆ ਝੋਨਾ ਪੱਕਣ ਦੇ ਬਿਲਕੁਲ ਕੰਢੇ ਤੇ ਆ, ਕਈਆਂ ਨੇ ਤਾਂ ਵਾਢੀਆਂ ਵੀ ਸ਼ੁਰੂ ਕਰ ਦਿੱਤੀਆਂ। ਜੇ ਫੈਂਸਿੰਗ ਤੋਂ ਪਾਰ ਦੀ ਜਿਹੜੀ ਫਸਲ ਆ, ਉਹਦਾ ਇਸ ਵੇਲੇ ਕੀ ਹਾਲ ਹੈ ਔਰ ਕੀ ਕਹਿਣਾ ਤੁਹਾਡੀ, ਕੀ ਮੰਗ ਹੈ ਸਰਕਾਰ?
ਸਰ, ਉਹਦਾ ਤੇ ਹਾਲ ਮਾੜਾ ਹੀ ਹੈ ਜੀ। ਪਹਿਲਾਂ ਤਾਂ ਦੋ ਤਿੰਨ ਦਿਨ ਲੰਘਣ ਨਹੀਂ ਦਿੱਤਾ ਨਾ, ਤੇ ਜੰਗਲੀ ਜਾਨਵਰ ਹੈ ਜਿਹੜੇ ਉਹ ਖਰਾਬ ਕਰੀ ਜਾਂਦੇ, ਮਾਰਨ ਉਹ ਨਹੀਂ ਦਿੰਦੇ ਵੀ ਜੰਗਲੀ ਜਾਨਵਰ ਮਾਰਨਗੇ ਤੇ ਬਚਾਅ ਹੋਵੇਗਾ। ਬਾਕੀ ਹਾਲ ਮਾੜਾ ਹੀ ਹੈ ਉਹਦਾ ਵੀ।
ਤੇ ਜੇ ਅਸਾਂ ਅ- ਆਪਾਂ ਲੜਾਈ ਜਾਂ ਜੰਗ ਦੇ ਮਾਹੌਲ ਤੋਂ ਇਲਾਵਾ ਗੱਲ ਕਰੀਏ ਤੇ ਪਿੰਡ ਨੂੰ ਜਿਹੜੀ ਸਰਕਾਰੀ ਸਹੂਲਤਾਂ ਮਿਲਦੀਆਂ, ਸਕੂਲ ਜਾਂ ਫਿਰ ਇੱਥੇ ਜਿਹੜਾ ਬੱਸ ਕੋਈ ਸਾਧਨ ਹੈ?
ਸਰ, ਕੋਈ ਪ੍ਰਾਇਮਰੀ ਤੱਕ ਸਕੂਲ ਹੈ ਇੱਥੇ, ਲੈਬੋਰਟਰੀ ਸਾਡੇ ਨਹੀਂ ਗਿਆ, ਪਸ਼ੂ ਵਾਲਾ ਹਸਪਤਾਲ ਸਾਡੇ ਨਹੀਂ ਗਿਆ। ਨਹੀਂ ਯਾਨੀ ਕਿਸੇ ਵੇਲੇ ਹਨੇਰੇ ਸਵੇਰੇ ਸਾਨੂੰ ਕੋਈ ਐਮਰਜੈਂਸੀ ਬਣ ਜੇ, ਇੱਥੋਂ ਅਸੀਂ ਪੰਜ ਕਿਲੋਮੀਟਰ ਤੇ ਜਾਂਦੇ ਹਾਂ, ਸਾਨੂੰ ਇਹੋ ਜਿਹੀ ਕੋਈ ਸਹੂਲਤ ਨਹੀਂ ਹੈਗੀ। ਇਹੋ ਜਿਹੀ ਸਹੂਲਤ ਵੀ ਚਾਹੀਦੀ। ਡਿਫੈਂਸ ਦਾ ਪੁਲ ਸਾਡਾ ਉਹ ਡਿੱਗਾ ਆ, ਬੱਚਿਆਂ ਵਾਲੀ ਬੱਸ ਉਹ ਨਹੀਂ ਕੋਈ ਲੰਘਾਉਂਦਾ ਵੇ।
ਉਹ ਇਹ ਹਨ ਸਰਪੰਚ ਰੂਪ ਸਿੰਘ। ਇਹਨਾਂ ਦਾ ਇਹੀ ਕਹਿਣਾ ਕਿ ਇਹਨਾਂ ਦਾ ਪਿੰਡ ਸਰਹੱਦ ਤੋਂ ਬੇਹੱਦ ਕਰੀਬ ਹੈ, ਪਰ ਜੇਕਰ ਸਰਕਾਰੀ ਸਹੂਲਤਾਂ ਦੀ ਗੱਲ ਕਰੀਏ ਤਾਂ ਇਹਨਾਂ ਨੂੰ ਸਹੂਲਤਾਂ ਤੋਂ ਵੀ ਵਾਂਝੇ ਰਹਿਣਾ ਪੈਂਦਾ ਹੈ। ਨਾ ਤਾਂ ਇਸ ਪਿੰਡ ਦੇ ਵਿੱਚ ਕਦੀ ਕੋਈ ਬੱਸ ਆਈ ਤੇ ਨਾ ਹੀ ਕਦੀ ਸਰਕਾਰ ਨੇ ਬੱਸ ਚਲਾਉਣ ਬਾਰੇ ਸੋਚਿਆ। ਪਰ ਹੁਣ ਦੇ ਜੋ ਤਾਜ਼ਾ ਹਾਲਾਤ ਬਣੇ ਨੇ, ਸਰਕਾਰ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ ਕਿ ਸਰਹੱਦੀ ਪਿੰਡਾਂ ਦੇ ਲੋਕਾਂ ਨੂੰ ਹਰ ਸਹੂਲਤ ਮੁਹੱਈਆ ਕਰਵਾਉਣ ਲਈ ਪਰ ਜੋ ਪੁਖਤਾ ਪ੍ਰਬੰਧ ਨੇ ਉਹ ਵੀ ਕਰ ਲਏ ਗਏ ਨੇ। ਇਹਨਾਂ ਲੋਕਾਂ ਤੱਕ ਹਾਲੇ ਤੱਕ ਕਿਸੇ ਅਧਿਕਾਰੀ ਨੇ ਪਹੁੰਚ ਨਹੀਂ ਕੀਤੀ ਔਰ ਇਹਨਾਂ ਦਾ ਕਹਿਣਾ ਹੈ ਕਿ ਜੇਕਰ ਕੈਂਪ ਦੇ ਵਿੱਚ ਉਹਨਾਂ ਨੂੰ ਰੱਖਿਆ ਵੀ ਜਾਂਦਾ ਹੈ ਤਾਂ ਉਹ ਆਪਣਾ ਸਮਾਨ, ਆਪਣੇ ਜੋ ਡੰਗਰ ਪਸ਼ੂ ਉਹਨਾਂ ਨੂੰ ਕਿੱਥੇ ਰੱਖਣਗੇ? ਔਰ ਸਭ ਤੋਂ ਜੋ ਕਿਸਾਨਾਂ ਵਾਸਤੇ ਦੁੱਖ ਵਾਲੀ ਗੱਲ ਇਹ ਹੈ ਕਿ ਪੁੱਤਾਂ ਵਾਂਗੂ ਪਾਲੀ ਜੋ ਉਹਨਾਂ ਦੀ ਫਸਲ ਹੈ, ਜੇਕਰ ਉਹ ਉਸ ਦੀ ਦੇਖਭਾਲ ਨਹੀਂ ਕਰਨਗੇ ਤਾਂ ਉਹ ਵੀ ਬਰਬਾਦ ਹੋ ਜਾਵੇਗੀ। ਰਾਜੀਵ ਸ਼ਰਮਾ, ABP Sanjha, ਚੱਕ ਅੱਲਾ ਬਖਸ਼।